ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਅੱਜ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਕਿ ਅਕਾਲ ਚਲਾਣਾ ਕਰ ਗਏ, ਫਨੀ ਸੰਸਾਰ ਨੂੰ ਅਲਵਿਦਾ ਆਖ ਗਏ। ਤੇ ਸਾਡੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਸੀਗੀ, ਉਹਦੇ ਵਿੱਚ ਬਹੁਤ ਸਾਰੇ ਸੁਧਾਰ ਕੀਤੇ ਉਹਨਾਂ ਨੇ ਅਤੇ ਹੋਰ ਵੀ ਅਲੱਗ-ਅਲੱਗ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹੇ ਤੇ ਸਾਰੇ ਹੀ ਅਹੁਦਿਆਂ ਤੇ ਉਹਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਕੁਲਦੀਪ ਸਿੰਘ ਖੇੜੀ ਜੀ ਤੇ ਇਹਨਾਂ ਦਾ ਸਵਾਗਤ ਵੀ ਹੈ। ਤੇ ਆਪਾਂ ਗੱਲ ਕਰਦੇ ਹਾਂ ਮਨਮੋਹਨ ਸਿੰਘ ਜੀ ਬਾਰੇ। ਸਰ, ਜਿਵੇਂ ਇਹ ਸਵੇਰੇ ਪਤਾ ਲੱਗਿਆ ਮਨਮੋਹਨ ਸਿੰਘ ਜੀ ਬਾਰੇ, ਤਾਂ ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਹੜੇ ਪੰਜਾਬ ਏਕਤਾ ਚੈਨਲ ਨੂੰ ਦੇਖ ਰਹੇ ਹੈ ਤੇ ਹੋਰ ਵੀ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ, ਜੋ ਸਾਬਕਾ ਪ੍ਰਧਾਨ ਮੰਤਰੀ ਸਨ, ਉਹ ਨਹੀਂ ਰਹੇ। ਇਹ ਗੱਲ ਇੱਕ ਬਹੁਤ ਹੀ ਜ਼ਿਆਦਾ, ਮਤਲਬ, ਮੌਤ ਦੀ ਖਬਰ ਸੁਣ ਕੇ ਦਿਲ ਨੂੰ ਇੱਕ ਬਹੁਤ ਵੱਡਾ ਝਟਕਾ ਮਹਿਸੂਸ ਹੋਇਆ, ਲੱਗਿਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਪ੍ਰਧਾਨ ਮੰਤਰੀ ਤਾਂ ਸਾਡੇ ਦੇਸ਼ ਦੇ ਸੀ ਉਹ, ਪਰ ਸਰਦਾਰ ਸੀਗੇ।
ਬਿਲਕੁਲ।
ਸਰਦਾਰ ਹੋਣ ਦੇ ਨਾਤੇ ਦੇਸ਼ ਵਿੱਚ ਬਹੁਤ ਵੱਡਾ ਰੁਤਬਾ ਸੀਗਾ ਉਹਨਾਂ ਦਾ। ਬਹੁਤ ਵੱਡਾ ਸਰਦਾਰ ਆ, ਪੰਜਾਬ ਦੇ ਹੋਣ ਕਰਕੇ, ਪੰਜਾਬੀ ਹੋਣ ਕਰਕੇ, ਸਰਦਾਰ ਹੋਣ ਕਰਕੇ ਬਹੁਤ ਵੱਡਾ ਉਹਨਾਂ ਦਾ ਮਾਣ ਸਤਿਕਾਰ ਸੀਗਾ, ਜੋ ਕਿ ਸਾਨੂੰ ਮਿਲਿਆ, ਸਾਡੇ ਪੰਜਾਬ ਨੂੰ ਮਿਲਿਆ। ਐਡੀ ਜਿਹੜੀ ਵੱਡੀ ਰੂਹ ਹੈ, ਉਹਦੇ ਜਾਣ ਦੇ ਨਾਲ ਦੁੱਖ ਹੈ ਜਿਹੜਾ ਉਹ ਜਿੱਥੇ ਹਰ ਇੱਕ ਪੰਜਾਬੀ ਨੂੰ ਹੋਇਆ, ਹਰ ਇੱਕ ਦੇਸ਼ ਵਾਸੀ ਨੂੰ ਹੋਇਆ, ਉੱਥੇ ਸਭ ਨੂੰ ਬਹੁਤ ਵੱਡਾ ਇਸ ਜਿਹੜੀ ਖਬਰ ਨੂੰ ਸੁਣ ਕੇ ਲੱਗਿਆ, ਉਹ ਬਹੁਤ ਦੁੱਖ ਵਾਲੀ ਖਬਰ ਸੀ।
ਯਾਨੀ ਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ।
ਕਦੇ ਨਾ ਪੂਰਾ ਹੋਣ ਵਾਲਾ ਘਾਟਾ ਇਹ ਜਿਹੜਾ ਜਿੱਥੇ ਪਰਿਵਾਰ ਨੂੰ ਪਿਆ, ਉੱਥੇ ਦੇਸ਼ ਨੂੰ ਵੀ ਇਹ ਬਹੁਤ ਵੱਡਾ ਘਾਟਾ ਜਿਹੜਾ ਉਹ ਪਿਆ।
ਜਦੋਂ ਇਹ, ਮਤਲਬ ਜਦੋਂ ਆਪਣੇ ਦੇਸ਼ ਦੀ ਸੇਵਾ ਕਰ ਰਹੇ ਸੀਗੇ, ਹੈ ਨਾ, ਪ੍ਰਧਾਨ ਮੰਤਰੀ ਦੇ ਅਹੁਦੇ ਤੇ, ਤਾਂ ਉਦੋਂ ਜਿਹੜਾ ਦੇਸ਼ ਤੇ ਇੱਕ ਸੰਕਟ ਆਇਆ ਸੀਗਾ ਆਰਥਿਕ ਦਾ।
ਉਹ ਇੱਦਾਂ ਸੀ, ਦੇਸ਼ ਦਾ ਸੰਕਟ ਹੈ ਜਿਹੜਾ, ਪ੍ਰਧਾਨ ਮੰਤਰੀ ਤਾਂ ਇਹ ਬਾਅਦ ਚ ਬਣੇ।
ਅੱਛਾ ਜੀ।
ਜਿਹੜਾ ਦੇਸ਼ ਦਾ ਸੰਕਟ ਸੀਗਾ, ਉਹ ਸੰਨ 91 ਦੇ ਵਿੱਚ, 90-91 ਚ ਜਿਹੜਾ ਦੇਸ਼ ਸੀਗਾ ਵੀ ਆਰਥਿਕ ਵਿਵਸਥਾ ਦੇ ਨਾਲ ਬਹੁਤ ਜ਼ਿਆਦਾ ਜੂਝ ਰਿਹਾ ਤਾ।
ਅੱਛਾ, ਅੱਛਾ, ਅੱਛਾ।
ਉਦੋਂ ਇਹ ਦੇਸ਼ ਦੇ ਵਿੱਤ ਮੰਤਰੀ ਬਣੇ।
ਠੀਕ ਹੈ ਜੀ।
ਜਦੋਂ ਇਹ ਵਿੱਤ ਮੰਤਰੀ ਬਣੇ, ਉਦੋਂ ਇਹਨਾਂ ਨੇ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਯੋਜਨਾਵਾਂ ਲੈ ਕੇ ਆਂਦੀਆਂ, ਯੋਜਨਾਬੱਧ ਤਰੀਕੇ ਦੇ ਨਾਲ ਇਹ ਇੱਕ ਬਹੁਤ ਹੀ ਮਤਲਬ ਸੁਲਝੇ ਹੋਏ ਅਰਥ ਸ਼ਾਸਤਰੀ ਸੀਗੇ।
ਠੀਕ ਹੈ ਜੀ।
ਤੇ ਇਹਨਾਂ ਨੇ ਅਰਥ ਵਿਵਸਥਾ ਨੂੰ ਉੱਪਰ ਚੱਕਣ ਦੇ ਵਿੱਚ, ਦੇਸ਼ ਦੀ ਡਾਮਾਡੋਲ ਹੋਈ ਵੀ ਅਰਥ ਵਿਵਸਥਾ ਸੀਗੀ ਜਿਹੜੀ, ਉਹਨੂੰ ਉੱਪਰ ਚੱਕਿਆ ਵਿੱਤ ਮੰਤਰੀ ਹੋਣ ਦੇ ਨਾਤੇ।
ਠੀਕ ਹੈ।
ਇਹ ਦੇਸ਼ ਦੇ ਦੋ ਵਾਰੀ ਵਿੱਤ ਮੰਤਰੀ ਰਹੇ, ਉਸ ਤੋਂ ਬਾਅਦ ਦੇਸ਼ ਦੇ ਗਵਰਨਰ ਰਹੇ, ਜਿਹੜੇ ਵਰਲਡ ਬੈਂਕ ਦੇ, ਜਿਹੜੀ RBI ਦੇ ਗਵਰਨਰ ਵੀ ਰਹੇ ਹੈ।
ਠੀਕ ਹੈ ਜੀ। RBI ਦੇ।
ਜਿਹੜੇ ਆਪਣਾ ਦੇਸ਼ ਦਾ ਨੋਟ ਹੈ, ਉਹਦੇ ਉੱਤੇ ਇਹਨਾਂ ਦੇ ਸਿਗਨੇਚਰ ਹੈ, ਕੋਈ ਵੀ ਬੰਦਾ ਦੇਖ ਸਕਦਾ ਹੈ। ਇਹ ਬਹੁਤ ਵੱਡੀ ਸਾਡੇ ਵਾਸਤੇ, ਸਾਡੇ ਸਮਾਜ ਵਾਸਤੇ, ਪੰਜਾਬੀਆਂ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਇੱਕ ਕਰੰਸੀ ਦੇ ਉੱਤੇ ਜਿਹੜਾ ਤੁਹਾਡਾ ਇਹ ਨਾਮ ਹੋਣਾ।
ਬਿਲਕੁਲ, ਬਿਲਕੁਲ। ਤੇ ਜਿਵੇਂ ਕੁਲਦੀਪ ਜੀ, ਮਤਲਬ ਇਹ ਇੱਕ ਆਪਾਂ ਇਹ ਨਹੀਂ ਕਹਿ ਸਕਦੇ ਕਿਸੇ ਇੱਕ ਪਾਰਟੀ ਨਾਲ ਸੰਬੰਧਿਤ ਸੀਗੇ, ਇੱਕ ਬਹੁਤ ਵਧੀਆ ਇਨਸਾਨ ਸੀਗੇ ਉਹ, ਹੈ ਨਾ?
ਪਾਰਟੀ ਨਹੀਂ ਆ ਜਾਂਦੀ ਇਹਦੇ 'ਚ। ਜਦੋਂ ਤੁਸੀਂ ਕਿਸੇ ਵੀ ਵੱਡੇ ਰੁਤਬੇ ਤੇ ਪਹੁੰਚ ਜਾਂਦੇ ਆ, ਚਾਹੇ ਤੁਸੀਂ ਇੱਕ ਸਮਾਜ ਵੱਲੋਂ, ਤੁਸੀਂ ਮਤਲਬ ਦੇਸ਼ ਵੱਲੋਂ ਜਦੋਂ ਤੁਹਾਨੂੰ ਕਿਸੇ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਹੈ, ਫਿਰ ਤੁਸੀਂ ਇੱਕ ਪਾਰਟੀ ਦੇ ਵਰਕਰ ਨਹੀਂ ਰਹਿ ਜਾਂਦੇ। ਫਿਰ ਤੁਸੀਂ ਸਭ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਲੋਕ ਆ, ਤੁਸੀਂ ਹਰੇਕ ਦੇ ਉਹ ਬਣ ਜਾਂਦੇ ਆ। ਚਾਹੇ ਤੁਸੀਂ ਪ੍ਰਧਾਨ ਮੰਤਰੀ ਬਣ ਜਾਓ, ਚਾਹੇ ਤੁਸੀਂ ਮੁੱਖ ਮੰਤਰੀ ਬਣ ਜਾਓ, ਚਾਹੇ ਤੁਸੀਂ ਕੋਈ ਕੁਛ ਵੀ ਸਪੀਕਰ ਬਣ ਜਾਓ, ਜਾਂ ਤੁਸੀਂ ਕੁਛ ਵੀ, ਜਿਹੜਾ ਕਿ ਸਰਬ ਸਾਂਝਾ, ਜਿਹੜਾ ਸਰਬ ਸਾਂਝਾ ਅਹੁਦਾ ਤੁਹਾਨੂੰ ਮਿਲ ਜਾਂਦਾ, ਫਿਰ ਤੁਸੀਂ ਸਭ ਦੇ ਹੋ ਜਾਂਦੇ ਆ, ਨਾ ਕਿ ਉਹ ਕਿਸੇ ਇੱਕ ਦੇ ਤੁਸੀਂ ਰਹਿ ਜਾਂਦੇ ਆ।
ਜਦੋਂ ਤੁਸੀਂ ਕਿਸੇ ਬਿਲਕੁਲ, ਬਿਲਕੁਲ।
ਇਸ ਕਰਕੇ ਜਿੰਨੇ ਵੀ ਲੀਡਰਸ਼ਿਪ ਹੈ, ਚਾਹੇ ਕਿਸੇ ਵੀ ਪਾਰਟੀ ਦੀ ਲੀਡਰਸ਼ਿਪ ਹੈ, ਉਹਨੂੰ ਇੱਕ ਇਹ ਮੈਸੇਜ ਵੀ ਹੈਗਾ, ਇਹ ਅਸੀਂ ਕਹਿਣਾ ਵੀ ਚਾਹੁੰਦੇ ਵੀ ਜਦੋਂ ਤੁਸੀਂ ਕਿਸੇ ਜ਼ਿੰਮੇਵਾਰੀ ਅਹੁਦੇ ਤੇ ਪਹੁੰਚ ਜਾਂਦੇ ਆ ਤਾਂ ਤੁਸੀਂ ਸਭ ਦੇ ਆ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ, ਜੋ ਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਅੱਜ ਤੱਕ ਕਦੇ ਕਿਸੇ ਦੇ ਨਾਲ ਇਹ ਕੀਤਾ ਨਹੀਂ ਹੈ। ਉਹਨਾਂ ਨੇ ਅਰਥ ਵਿਵਸਥਾ ਨੂੰ ਜਿੱਥੇ ਉੱਪਰ ਚੱਕਿਆ, ਉੱਥੇ ਲੋਕਾਂ ਦਾ ਸਹਿਚਾਰ ਵੀ ਉੱਪਰ ਚੱਕਿਆ।
ਬਿਲਕੁਲ।
ਉਹ ਸਰਦਾਰ ਇੱਕ ਅਸਰਦਾਰ ਦੇ ਨਾਂ ਤੇ ਮਤਲਬ ਉਹਨਾਂ ਨੂੰ ਜਾਣਿਆ ਜਾਊਗਾ।
ਬਿਲਕੁਲ, ਤੁਹਾਡੀ ਇਸੇ ਗੱਲ ਤੇ ਮੈਨੂੰ ਇਹ ਵੀ ਮਤਲਬ ਜਿਵੇਂ ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਬੜੇ ਇਮਾਨਦਾਰ ਵਿਅਕਤੀ ਸਨ, ਚਾਹੇ ਉਹ ਆਪਣੀ ਪਾਰਟੀ ਪ੍ਰਤੀ ਇਮਾਨਦਾਰੀ ਹੋਵੇ, ਕਿਸੇ ਪਰਿਵਾਰ ਪ੍ਰਤੀ ਹੋਵੇ, ਆਪਣੇ ਪ੍ਰਤੀ ਹੋਵੇ, ਮਤਲਬ ਆਪਣੇ ਕੰਮਕਾਰ ਨੂੰ ਲੈ ਕੇ ਵੀ ਉਹਨਾਂ ਵਿੱਚ ਇਮਾਨਦਾਰੀ ਬਹੁਤ ਸੀ।
ਇਮਾਨਦਾਰੀ ਦੇਖੋ, ਇਮਾਨਦਾਰ ਤਾਂ ਪ੍ਰਧਾਨ ਮੰਤਰੀ ਸੀਗੇ, ਜੇ ਦੇਸ਼ ਦੇ ਉਹ ਪਹਿਲਾਂ ਵਿੱਤ ਮੰਤਰੀ ਰਹੇ ਹੈ। ਦੇਸ਼ ਦਾ ਖਜ਼ਾਨਾ, ਜਦੋਂ ਵਿੱਤ ਮੰਤਰੀ ਬਣ ਜਾਂਦਾ, ਉਹ ਖਜ਼ਾਨਾ ਸਾਰਾ ਤੁਹਾਡੇ ਕੋਲ ਹੁੰਦਾ।
ਬਿਲਕੁਲ।
ਜੇ ਇਮਾਨਦਾਰ ਸੀਗੇ ਤਾਂ ਹੀ ਉਹਨੂੰ ਅੱਗੇ ਪ੍ਰਧਾਨ ਮੰਤਰੀ ਉਹ ਬਣੇ ਆ। ਤੇ ਇਮਾਨਦਾਰੀ ਦੀ ਹੀ ਮਿਸਾਲ ਉਹਨਾਂ ਦੀ ਦਿੱਤੀ ਜਾਂਦੀ ਹੈ ਵੀ ਇਮਾਨਦਾਰ ਹੋਣਾ ਹੀ ਬੰਦੇ ਵਾਸਤੇ ਪੰਜਾਬ ਇੱਕ ਸਾਨੂੰ ਮਾਣ ਵੀ ਹੈ ਕਿ ਕੋਈ ਇੱਕ ਸਰਦਾਰ ਇਮਾਨਦਾਰ ਹੋਇਆ, ਉਹ ਅਰ ਪ੍ਰਦੇਸ਼ ਦਾ ਪ੍ਰਧਾਨ ਮੰਤਰੀ ਹੋਇਆ। ਇੱਕ ਸਭ ਤੋਂ ਵੱਡੀ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਦੋਂ ਉਹ ਵਿੱਤ ਮੰਤਰੀ ਬਣੇ, ਉਹ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਤਾਂ ਸਾਰੇ ਵਰਲਡ ਦੇ ਦੇਸ਼ਾਂ ਦੇ ਵੱਲੋਂ ਆਫਰ ਸੀਗਾ ਉਹਨਾਂ ਨੂੰ ਵੀ ਤੁਸੀਂ ਸਾਡੇ ਦੇਸ਼ ਦੇ ਵਿੱਚ ਕਿਸੇ ਵੀ ਸਮੇਂ ਕਦੇ ਵੀ ਆ ਕੇ ਰਹਿ ਸਕਦੇ ਆ।
ਅੱਛਾ ਜੀ।
ਸਾਰੇ ਵਰਲਡ ਦੇ ਵਿੱਚੋਂ ਸਾਰੇ ਦੇਸ਼ਾਂ ਦਾ ਆਫਰ ਸੀਗੀ ਉਹਨਾਂ ਨੂੰ, ਇਹ ਕਿਉਂਕਿ ਦੇਸ਼ ਦੇ ਕਿਆ ਪੂਰੇ ਵਰਲਡ ਦੇ ਅਰਥ ਸ਼ਾਸਤਰੀ ਸੀਗੇ ਉਹ। ਜਦੋਂ ਕਿਸੇ ਵੀ ਦੇਸ਼ ਦੇ ਕੋਈ ਵੀ ਕਦੋਂ ਵੀ ਭੀੜ ਪੈਂਦੀ ਤਾਂ ਉਹਨਾਂ ਤੋਂ ਜਿਹੜੇ ਉਹਨਾਂ ਦੇ ਸਾਡੇ ਲੀਡਰ ਹੈ, ਉਹ ਉਹਨਾਂ ਤੋਂ ਸਲਾਹ ਮਸ਼ਵਰਾ ਲੈਣ ਆਉਂਦੇ ਸੀਗੇ, ਤਾਂ ਉਹ ਸਹੀ ਤੇ ਸੁੱਚੀ ਸਾਫ਼ ਸੁਥਰੀ ਸਲਾਹ ਉਹਨਾਂ ਨੂੰ ਦਿੰਦੇ ਸੀਗੇ ਵੀ ਤੁਹਾਡੀ ਆਰਥਿਕ ਵਿਵਸਥਾ ਅਗਰ ਡਾਵਾਂਡੋਲ ਹੁੰਦੀ ਹੈ ਤਾਂ ਉਹਨੂੰ ਕਿੱਦਾਂ ਉੱਤੇ ਚੱਕਿਆ ਜਾ ਸਕਦਾ।
ਸਲਾਹ ਮਸ਼ਵਰਾ।
ਇਸ ਕਰਕੇ ਉਹਨਾਂ ਨੂੰ ਪੂਰੇ ਵਰਲਡ ਦੇ ਵਿੱਚ ਸਾਰੇ ਦੇਸ਼ਾਂ ਵੱਲੋਂ ਇਹ ਆਫਰ ਸੀਗਾ ਵੀ ਅਸੀਂ ਸਾਡੇ ਦੇਸ਼ ਵਿੱਚ ਕਿਸੇ ਵੀ ਆ ਕੇ ਕਦੇ ਵੀ ਰਹਿ ਸਕਦੇ ਹਾਂ।
ਰਹਿ ਸਕਦੇ ਆ ਜੀ, ਹਨਾ?
ਹਾਂਜੀ।
ਬਿਲਕੁਲ, ਬਿਲਕੁਲ। ਤਾਂ ਮਤਲਬ ਤੁਸੀਂ ਹੋਰ ਕੀ ਉਹਨਾਂ ਬਾਰੇ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਉਹਨਾਂ ਦੀ ਜੀਵਨੀ ਬਾਰੇ, ਹਨਾ, ਵੀ ਕੀ ਲੋਕ ਪ੍ਰਭਾਵਿਤ ਹੋਣ ਉਹਨਾਂ ਤੋਂ?
ਸਾਡੇ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸੀਗੇ, ਡਿਸਟ੍ਰਿਕਟ ਅੰਮ੍ਰਿਤਸਰ ਸੀਗਾ, ਜਿੱਥੇ ਉਹ ਪੜ੍ਹੇ ਆ ਖਾਲਸਾ ਕਾਲਜ ਵਿੱਚ ਤੇ ਹੋਰ ਵੀ <coughs> ਜ਼ਿਆਦਾ ਤਾਂ ਕਿਉਂਕਿ ਸਾਨੂੰ ਇੰਨਾ ਬਹੁਤਾ ਉਹਨਾਂ ਦੇ ਬਾਰੇ ਪਤਾ ਨਹੀਂ ਹੈ, ਪਰ ਇੱਕ ਅੰਮ੍ਰਿਤਸਰ ਬਾਰੇ ਜ਼ਰੂਰ ਪਤਾ,
ਵੀ ਉਹਦਾ ਜੱਦੀ ਘਰ ਜਿਹੜਾ ਹੈਗਾ।
ਜੱਦੀ ਘਰ ਉਹ ਅੰਮ੍ਰਿਤਸਰ ਡਿਸਟ੍ਰਿਕਟ ਦੇ ਨਾਲ ਬਿਲੋਂਗ ਕਰਦੇ ਸੀ, ਅੰਮ੍ਰਿਤਸਰ ਡਿਸਟ੍ਰਿਕਟ ਨੂੰ, ਸਾਡੇ ਪੰਜਾਬ ਨੂੰ ਬਿਲੋਂਗ ਕਰਦੇ ਸੀ, ਪਰ ਉਹ ਰਾਜ ਸਭਾ ਮੈਂਬਰ ਅਸਾਮ ਤੋਂ ਰਹੇ ਹੈ।
ਠੀਕ ਹੈ ਜੀ।
ਅਸਾਮ ਤੋਂ ਰਾਜ ਸਭਾ ਦੇ ਮੈਂਬਰ ਜਿਹੜੇ ਉਹ ਬਣੇ ਹੈ, ਉਦੋਂ ਉਹ ਅਸਾਮ ਤੋਂ ਬਣਦੇ ਰਹੇ ਹੈ। ਮਤਲਬ ਉਹਨਾਂ ਨੂੰ ਜਿਹੜੀ ਰਾਜ ਸਭਾ ਮੈਂਬਰੀ ਹੈ, ਇਹ ਇੱਕ ਪਾਰਟੀ ਵੱਲੋਂ ਦਿੱਤੀ ਜਾਂਦੀ ਹੈ ਉਹਨਾਂ ਨੂੰ।
ਠੀਕ ਹੈ ਜੀ।
ਤੇ ਜਦੋਂ ਉਹ ਪ੍ਰਧਾਨ ਮੰਤਰੀ ਵੀ ਸੀਗੇ, ਮੇਰੇ ਖਿਆਲ ਉਦੋਂ ਵੀ ਉਹ ਰਾਜ ਸਭਾ ਮੈਂਬਰ ਤੋਂ ਬਾਅਦ ਹੀ ਪ੍ਰਧਾਨ ਮੰਤਰੀ ਉਹ ਬਣੇ ਸੀਗੇ।
ਠੀਕ ਹੈ ਜੀ।
ਸਾਡੇ ਵਾਸਤੇ ਬਹੁਤ ਵੱਡੇ, ਪੰਜਾਬ ਵਾਸਤੇ, ਮੈਂ ਫਿਰ ਦੁਬਾਰਾ ਤੁਹਾਨੂੰ ਰਿਪੀਟ ਕਰਨਾ ਚਾਹੁੰਦਾ ਵੀ ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਇੱਕ ਅਰਥ ਸ਼ਾਸਤਰੀ, ਇੱਕ ਸਿੱਖ ਚਿਹਰਾ, ਇੱਕ ਪੰਜਾਬ ਦਾ ਮਾਣ ਡਾਕਟਰ ਮਨਮੋਹਨ ਸਿੰਘ ਜੀ, ਅਸੀਂ ਦਿਲੋਂ ਨਮਨ ਕਰਦੇ ਹਾਂ ਉਹਨਾਂ ਨੂੰ ਅਤੇ ਅਸੀਂ ਸ਼ਰਧਾ ਦੇ ਫੁੱਲ ਹੈ ਜਿਹੜੇ ਉਹ ਸ਼ਰਧਾਂਜਲੀ ਭੇਟ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਸਾਨੂੰ ਇਹ ਪਿਆ, ਉਹਦੇ ਬਾਰੇ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਅੱਗੇ ਵਾਸਤੇ ਹੋਰ ਵੀ ਜਿਹੜੀ ਲੀਡਰਸ਼ਿਪ ਆ ਉਹਨੂੰ ਉਹਨਾਂ ਦੇ ਚੰਨ ਕੰਮ, ਜਿਹੜੇ ਜਿੱਦਾਂ ਦਾ ਕੰਮ ਉਹ ਕਰਕੇ ਗਏ ਉਹਨਾਂ ਤੇ ਚੱਲਣ ਦਾ ਬਲ ਬਖਸ਼ੇ।
ਇੱਕ ਸਿੱਖ ਚਿਹਰਾ, ਸ਼ਰਧਾ ਦੇ ਫੁੱਲ। ਬਲ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।